ਆਉਂਦਾ ਬਾਈ।
ਲੈ ਬਈ ਸੱਜਣੋ, ਅੱਜ ਆਪਾਂ ਦੋ ਚੀਜ਼ਾਂ ਚੈੱਕ ਕਰਨੀਆਂ, ਇਹਦਾ ਕੋਰਸ ਤੇ ਆਪਣਾ ਪੋਰਸ।
ਜੀ।
ਇਹਨੇ ਕੋਰਸ ਹੋਰ ਕਰ ਲਿਆ ਤੇ ਆਪਾਂ ਪੋਰਸ ਹੋਰ ਕਰ ਲਿਆ। ਹੋਰ ਕਰ ਲਿਆ ਕਿਉਂ? ਇਹਨੂੰ ਕੁਛ ਨਵੀਆਂ ਆਦਤਾਂ ਪਾਈਆਂ। ਇੱਕ ਆਦਤ ਪਿਛਲੀ ਵਾਰ ਇਹਨੂੰ ਚੈੱਕ ਕਰਾਈ ਸੀਗੀ ਦੰਦੀ ਦੰਦੀ ਵਾਲੀ।
ਚੈੱਕ ਕਰਾਈ ਸੀ ਦੰਦੀ ਦੀ।
ਐਕਤੀ ਇੱਕ ਨੂੰ ਲੱਤ ਵਾਲੀ ਆਦਤ ਪਾਈ ਆ। ਹੁਣ ਸ਼ਮਸ਼ਾਦ ਤੇ ਅੱਜ ਲੱਤ ਮਰਾਉਣੀ ਆ ਆਪਾਂ ਇਹ ਤੋਂ।
ਚੈੱਕ ਕਰ ਲੈਣਾ ਆਪੇ।
ਦੋ ਦੋ ਆਦਤਾਂ ਨਵੀਆਂ ਪਾਈਆਂ, ਦੋ ਫੰਕਸ਼ਨ ਨਵੇਂ ਇਹ ਚ ਪਾਏ ਆ ਸ਼ਮਸ਼ਾਦ ਚ ਤੇ ਦੋ ਹੀ ਆਪਣੇ ਵਾਲੇ ਚ ਪਾਇਆ।
ਹਾਂਜੀ
ਪਹਿਲਾਂ ਇਹਨੂੰ ਅਲਾਈਨਮੈਂਟ ਚੈੱਕ ਕਰਾ ਲਈਏ, ਪਹਿਲਾਂ ਅਲਾਈਨਮੈਂਟ ਚੈੱਕ ਕਰਾ ਲਈਏ।
ਹਾਂਜੀ, ਕਰੋ।
ਇਹ ਬਾਹਰ ਦੇਖੀ ਆਉਂਦਾ ਸ਼ਮਸ਼ਾਦ, ਬਾਹਰ ਦੇਖੀ ਆਉਂਦਾ।
ਆ ਜਾਓ ਜੀ, ਆ ਜਾਓ, ਲਿਆਓ।
ਓਏ
ਅੰਦਰ ਵੜ ਕੇ ਕੰਡਿਆਲਾ ਪਾਉਣਾ।
ਓਹ, ਆ ਜਾ ਆ ਮੇਰਾ ਬੱਚਾ,
ਚੱਪਲ ਲੈ ਗਈ, ਲਿਆਵਾਂ ਬਾਈ ਚੱਕ ਕੇ।
ਆ ਚੈੱਕ ਕਰ ਲੈ ਅਲਾਈਨਮੈਂਟ।
ਹਾਂਜੀ ਹਾਂਜੀ ਹਾਂਜੀ, ਤੋਰੋ ਤੋਰੋ,
ਹਾਂ, ਇਹ ਪਹਿਲਾ ਬੰਦਾ ਜਿਹੜਾ ਘੋੜਿਆਂ ਦੀ ਅਲਾਈਨਮੈਂਟ ਕਰਦਾ। ਘੋੜੀਆਂ ਵੱਲ ਨੂੰ ਜਾਂਦੇ ਤਾਂ ਅਲਾਈਨਮੈਂਟ ਦੀ ਊਈਂ ਸਿੱਧੀ ਹੋ ਜਾਂਦੀ ਆ।
ਲਿਆਓ ਬਾਈ। ਹੋਰ ਸਰ
ਸਹੀ ਹੈ ਨਾ
ਇੱਕ ਅਗਲਾ ਫਰੰਟ ਥੋੜਾ ਜਿਹਾ ਹੈਗਾ, ਉਹ ਆਪਾਂ ਕਰ ਦਾਂਗੇ।
ਉਹ ਟਾਈਮ ਬੜਾ ਹੋ ਗਿਆ ਨਾ ਬਣਿਆ ਨੂੰ।
ਬਾਈ? ਫਰੰਟ ਫਰੰਟ ਕਿਹੜੀਆਂ ਗੱਲਾਂ ਕਰਦਾ? ਇਹਨੂੰ ਐ ਪੁੱਛ ਵੀ ਅੱਜ ਕਿੰਨੇ ਦਿਨ ਹੋ ਗਏ? 70 ਦਿਨ ਹੋ ਗਏ। ਘੋੜਾ ਫੜ ਲਈ ਓਏ, 70 ਦਿਨ ਹੋ ਗਏ ਅੱਜ।
ਹਾਂਜੀ
ਉਹ ਇੱਕ ਗੱਲ ਆ ਸ਼ਮਸ਼ਾਦ, 70 ਦਿਨਾਂ 'ਚ ਪੈਰ ਹਜੇ ਵੀ 10 ਦਿਨ ਕੱਟਦਾ, ਪੈਰ ਹਜੇ ਵੀ 10 ਦਿਨ ਕੱਟਦਾ।
ਹਾਂਜੀ ਹਾਂਜੀ।
ਕੋਈ ਐ ਨਹੀਂ ਗੱਲ।
ਬਿਲਕੁਲ।
ਪੁੱਤ, ਸਹੀ ਪਾਸਿਓਂ ਘੋੜਾ ਫੜ, ਮੈਨੂੰ ਘੋੜਾ ਦੇਖਣ ਦੇ, ਮਾੜੀ ਜੀ ਘੋੜੇ ਤੇ ਨਜ਼ਰ ਮਾਰਨ ਦੇ। ਚੱਲ ਮੇਰਾ ਸ਼ੇਰ, ਹੋ ਵਿਚਾਲੇ ਜੇ ਕਰ ਉੱਥੇ। ਸ਼ਾਬਾਸ਼। ਥੋੜੀ ਜੀ ਨਾ ਤੇਜ਼ੀ ਕਰਨ ਲੱਗ ਗਿਆ, ਧਵਾਂ ਚੌਂਕੜੀ ਜੀ ਕਰਨ ਲੱਗ ਗਿਆ। ਅੱਗੇ ਨਾ ਐਂ ਜੇ ਨਹੀਂ ਸੀ ਕਰਦਾ।
ਹੂੰ, ਜਵਾਨ ਹੋ ਗਿਆ ਹੁਣ।
ਹਾਂ, ਆ ਜਿਹੜਾ ਹੁਣ ਐਂ ਜੇ ਕਰਦਾ ਨਾ, ਘੁੱਕਦਾ ਜਿਹਾ।
ਹਾਂ, ਇਹ ਜਵਾਨ ਹੋ ਗਿਆ ਹੁਣ।
ਦੰਦੀ ਦੁੰਦੀ ਦਾ ਤਾਂ ਚੱਲ ਆਦਤ ਪੈ ਗਈ ਸੀ ਸਾਨੂੰ। ਤੇ ਉਹ ਘੋੜਾ ਜਿਹਾ ਬਣ ਚੱਲਿਆ ਸ਼ਮਸ਼ਾਦ,
ਬਿਲਕੁਲ ਬਣ ਗਿਆ ਬਾਈ, ਹੁਣ ਇਹ ਤੋਂ ਤਾਂ ਕੀ ਬਣ ਗਿਆ ਵਿਚਾਰਾ, ਮਜ਼ਬੂਤ ਬਹੁਤ ਬਣ ਗਿਆ।
ਹਨਾ? ਤੇ ਮੇਰੇ ਹਿਸਾਬ ਨਾਲ ਹੁਣ ਰਾਜੀ ਵੀ ਆ, ਹਨਾ ਫਰੀਦ?
ਅੱਗੇ ਤੋਂ ਰਾਜੀ, ਪਿਛਲੀ ਵਾਰ ਨਾਲੋਂ ਰਾਜੀ ਅੱਗੇ ਨਾਲੋਂ।
ਵੀ ਰਾਜੀ ਆ ਘੋੜਾ, ਹਨਾ?
ਹੂੰ।
ਵੀ ਮੇਰੇ ਹਿਸਾਬ ਨਾਲ ਇਹਦੇ ਜਿੰਨੇ ਕਿ ਇਹਦੀ ਹੈਗੀ ਆ, ਉਹ ਹਿਸਾਬ ਨਾਲ ਇਹ ਇੰਨਾ ਰਾਜੀ ਬਹੁਤ ਆ, ਪਰਫੈਕਟ ਆ,
ਆ ਦੇ ਬਾਈ, ਮੱਜੂ ਕੇ ਲਾਈਨ ਚ ਹੋ ਗਿਆ, ਦੇਖੋ ਨੈਕ ਦੀ
ਹੈਨਾ?
ਮੋੜ ਪਾਉਂਦਾ ਪੈਰ,
ਗਰਦਨ ਗੁਰਦਨ ਇਹਦੀ ਠੀਕ ਆ।
ਕਾਲਾ ਚ
ਆਹ ਲੈ ਥੋੜੀ ਆ ਪਾਈ।
ਹੌਲੀ ਹੌਲੀ ਬਣਾ ਹਲੇ ਨਿਖਰਨ ਵਾਲੇ ਤਾਂ ਦੋ ਦੰਦ ਆਏ ਬਾਈ।
ਦੋ ਚਾਰ ਹੋ ਗਿਆ ਬਾਈ, ਹੁਣ ਤਾਂ ਸਾਰਾ ਕੁਝ ਹੀ ਹੋ ਗਿਆ।
ਚਾਰ ਹੋ ਗਏ।
ਨਹੀਂ, ਚਾਰ ਹੋ ਗਿਆ, ਹੋ ਗਿਆ ਵੀਰੇ, ਹੋ ਗਿਆ।
ਚਾਰ ਹੋ ਗਏ। ਫਿਰ ਹਲੇ ਤਾਂ ਇਹਨੇ ਹੋਰ ਬਣਨਾ, ਖਲੀ ਆਪਣਾ ਪਜਾਰਾ ਕਰਕੇ ਵੀ ਹੁਣ ਕਰ ਰਿਹਾ, ਹੁਣ ਵੀ ਜੱਗ ਡੋਲ ਰਿਹਾ।
ਉਹ ਬਾਈ ਤੇਰੇ ਖਲੀ ਦੀ ਗੱਲ ਸੁਣ ਲਾ, ਉਹਦੇ ਨਾਲ ਕੰਪੈਰੀਜ਼ਨ ਨਾ ਕਰ।
ਨਹੀਂ ਬਾਈ, ਖੂਨ ਤਾਂ ਉਹੀ ਆ।
ਤੈਨੂੰ ਉਹ ਖੂਨ ਸੁਣ ਲਾ ਮੇਰੀ ਗੱਲ, ਜਿਹੜਾ ਵੱਡਾ ਹੁੰਦਾ ਨਾ ਉਹ ਤਾਂ ਬਾਈ 7 ਸਾਲ ਤਾਈਂ ਵੱਡਾ ਹੋਈ ਜਾਂਦਾ, ਜਿਹੜਾ ਰੁਕ ਜਾਂਦਾ ਪੁੱਤ ਦਾ।
ਨਹੀਂ ਬਾਈ, ਇਹਨਾਂ ਨਹੀਂ। ਉਹ ਬਾਈ ਜਦੋਂ ਤੁਸੀਂ ਵੀਡੀਓ ਕਰਕੇ ਆਏ ਸੀ, ਉਹ 2 ਸਾਲ ਤੋਂ ਬਾਅਦ ਉਦੋਂ ਵੀ ਉੱਡਾ ਕੀ 67 ਸੀ ਉਦੋਂ, ਫਿਰ ਉਹ 3.5 ਸਾਲ ਦਾ 68 ਹੋਇਆ, ਹੁਣ ਸਾਲ ਬਾਅਦ ਹੁਣ 70 ਹੋ ਗਿਆ।
ਹਾਂ, ਹੁਣ ਗੱਲ ਸੁਣ ਮੇਰੀ, ਮੇਰੀ ਗੱਲ ਸੁਣ ਖਲੀ ਬਾਰੇ।
ਹਾਂਜੀ ਹਾਂਜੀ।
ਖਲੀ ਦੇ ਕੰਨ ਨਾ ਜਦੋਂ ਮੈਂ ਪਹਿਲੀ ਵਾਰ ਵੀਡੀਓ ਕਰਕੇ ਆਇਆ ਆਏ ਸੀ, ਠੀਕ ਹੈ ਨਾ, ਮੈਂ ਆਪ ਕਿਹਾ ਪ੍ਰੀਤ ਨੂੰ, ਮੈਂ ਕਿਹਾ ਯਾਰ ਕੰਨਾਂ ਜਿਹਾ ਲੋ ਮਾਰ ਖਾਂਦਾ।
ਬਿਲਕੁਲ ਬਾਈ।
ਪਹਿਲਾਂ ਤਾਂ ਬੱਚਿਆਂ 'ਚ ਕੰਨਾਂ ਦੀਆਂ ਕਸਰਾਂ ਕੱਢੀਆਂ, ਫੇਰ ਉਹਨੇ ਮਾਂ ਦੇ ਪੁੱਤ ਨੇ ਹੁਣ ਆਪਦੇ ਕੰਨ ਵੀ ਸਹੀ ਕਰ ਲਏ,
ਬਿਲਕੁਲ ਬਾਈ। ਆਪਦੇ ਕੰਨ ਹੁਣ ਤਾਂ ਮਾੜਾ ਜਿਹਾ ਫਰਕ ਰੱਖਦਾ, ਜੋੜੀ ਆਉਂਦਾ ਹੁਣ।
ਹਨਾ।
ਹਾਂਜੀ, ਉਹ ਪਹਿਲਾਂ ਸੀ ਨਾ, ਜਦੋਂ ਉਦੋਂ ਤੁਸੀਂ ਵੀਡੀਓ ਕੀਤੀ ਸੀ, ਉਹ ਉਦੋਂ ਸਾਨੂੰ ਅਸਲ 'ਚ ਪਤਾ ਸੀ।
ਹਾਂ ਹਾਂ
ਮੈਂ ਇੱਕ ਗੱਲ ਬਾਪੂ ਦੀ ਕਹਿ ਲਓ ਤੇ ਇੱਕ ਸਾਨੂੰ ਇਹ ਕਹਿ ਸਕਦੇ ਉਹਦੇ 'ਚ ਵੀ ਜਿਹੜਾ ਸਾਡਾ ਇੱਕ ਮੰਨਣ ਆ, ਜਿਹੜਾ ਜੰਮਦਾ ਸੁਨੱਖਾ ਆ ਗਿਆ, ਉਹਨੇ ਨਹੀਂ ਬਾਹਲਾ ਕੁਛ ਕਰਨਾ, ਉਹ ਉੱਥੇ ਕੁ ਹੀ ਰਹਿ ਜਾਂਦਾ ਕੰਮ।
ਹਾਂ ਹਾਂ
ਜਿਉਂ ਜਿਉਂ ਉਹਨੇ ਪਹਿਲਾਂ ਜੇ ਸੁਨੱਖਾ ਵੀ ਆ ਗਿਆ ਆਪਣੇ ਘਰੇ, ਜੇ ਸੁਨੱਖਾ ਵੀ ਜੰਮੂ, ਉਹਨੇ ਜਿਉਂ ਜਿਉਂ ਭੈੜਾ ਹੋ ਜਾਣਾ, ਜਮਾ ਗਿੱਦੜ ਵਰਗਾ।
ਹਾਂ ਹਾਂ
ਹਰੇਕ ਖਲੀ ਨੂੰ ਵੀ ਕਹਿੰਦੇ ਸੀ ਇਹ ਕੀ ਪਾਲੀ ਜਾਂਦੇ, ਇਹ ਕੀ ਸਾਹਨ ਬਣੂਗਾ।
ਹਾਂ ਹਾਂ
ਸਾਨੂੰ ਉਹਦੀਆਂ ਫੈਸਿਲਿਟੀਆਂ ਦਾ ਪਤਾ ਸੀ, ਅੰਦਰੋਂ ਤਾਂ ਹੱਸ ਪੈਂਦੇ ਸੀ, ਬਾਹਰੋਂ ਕਹਿੰਦੇ ਕੋਈ ਗੱਲ ਨਹੀਂ ਬਾਈ।
ਹਾਂ
ਸਾਨੂੰ ਪਤਾ ਸੀ ਉਹ ਬਣੂ, ਕਿਉਂਕਿ ਜਿਹੜਾ ਐਂਡ ਤੇ ਨਿਖਰਦਾ ਉਹਨੇ ਬਣਨਾ ਹੀ ਬਣਨਾ, ਜਿਹੜਾ ਪਹਿਲਾਂ ਹੀ ਬਣ ਗਿਆ ਉਹ ਫਿਰ ਉੱਥੇ ਕਿਤੇ ਰਹਿ ਜਾਂਦਾ ਕੰਮ।
ਹਾਂ ਹਾਂ। ਇਹ ਗੱਲ ਤਾਂ ਹੈਗੀ ਆ ਵੀ ਜੇ ਤੁਹਾਡੇ ਜਾਨਵਰ ਦੇ ਵਿੱਚ ਸੁਹੱਪਣ 8 ਮਹੀਨਿਆਂ ਤੇ ਝਲਕਦਾ ਨਾ,
ਜੁਗਣੀ
ਹੂੰ ਹੂੰ
8-9 ਮਹੀਨਿਆਂ ਤੇ, ਤੁਹਾਡਾ ਜਾਨਵਰ ਬਿਊਟੀਫੁਲ ਜਾਨਵਰ ਬਣੂਗਾ ਨਹੀਂ।
ਹੂੰ
ਕੱਦ ਨਹੀਂ ਜ਼ਿਆਦਾ ਕਰੂਗਾ ਇੱਕ ਉਹ।
ਤੁਹਾਡਾ ਜਾਨਵਰ ਜਿਹੜੀ ਬਿਊਟੀ ਆ ਨਾ, ਬਿਊਟੀ ਤਾਂ ਜਾਨਵਰ ਦੇ ਵਿੱਚ ਮੇਰਾ ਪਰਸਨਲ ਐਕਸਪੀਰੀਅੰਸ ਹੈ ਬਈ ਬਿਊਟੀ ਤਾਂ ਜਾ ਕੇ ਤੁਹਾਡੇ ਪੰਜੇਰੇ ਤੇ ਆਉਣੀ ਚਾਹੀਦੀ।
ਹੂੰ ਹੂੰ ਬਿਲਕੁਲ ਬਾਈ, ਹੁਣ ਉਹ ਪੰਜੇਰੇ ਤੇ ਦੇਖ ਲਓ ਹੁਣ ਕੀ ਬਣ ਗਿਆ।
ਇੱਕ ਗੱਲ ਮੈਂ ਤੈਨੂੰ ਸ਼ਮਸ਼ਾਦ ਦੱਸਦਾ, ਸੱਚੀ ਝੂਠ ਮਾਰਨ ਨੂੰ ਮੈਂ ਵੀ ਮਾਰ ਦੂੰਗਾ, ਤੂੰ ਮੇਰੀ ਗੱਲ ਸੱਚ ਵੀ ਮੰਨ ਲੇਗਾ, ਤੂੰ ਕਹਿ ਵੀ ਦੇਵੇਂਗਾ ਵੀ ਸੁਖਜਿੰਦਰ ਨੇ ਸਹੀ ਗੱਲ ਆਖੀ ਹੋਊਗੀ।
ਹਾਂਜੀ। ਬਿਲਕੁਲ ਜੀ। ਹਾਂਜੀ। ਹਾਂਜੀ।
ਵੀਰੇ ਕੋਈ ਕਿੰਨਾ ਝੂਠ ਮਾਰੀ ਜਾਵੇ, ਡੈਰੀ ਤੇ ਔਨ ਰਿਕਾਰਡ ਤੇਰੇ ਘੋੜੇ ਜਿੰਨੀਆਂ ਘੋੜੀਆਂ ਕਿਸੇ ਘੋੜੇ ਕੋਲੇ ਨਹੀਂ ਜਾਂਦੀਆਂ,
ਹਾਂਜੀ। ਹਾਂਜੀ। ਨਹੀਂ, ਹੁਣ ਤਾਂ ਕਰਮ ਵਾਲਾ ਬਾਈ ਰੋਜ਼ ਇੱਕ ਦੋ ਇੱਕ ਦੋ ਭਰੀ ਆਉਂਦਾ।
ਠੀਕ ਆ ਨਾ। ਕੋਈ ਕੁਛ ਝੂਠ ਮਾਰੀ ਜਾਵੇ, ਕਿਹੜਾ ਕੋਈ ਲੈਜੈਂਡਰੀ ਲਈ ਫਿਰੇ, ਕੋਈ ਕੁਛ ਮਰਜ਼ੀ ਲਈ ਫਿਰੇ, ਨਹੀਂ ਹੈਗਾ ਸਾਨੂੰ ਤਾਂ ਸਾਡੇ ਤੋਂ ਅਸੀਂ ਮੇਰੇ ਹਿਸਾਬ ਨਾਲ ਹੁਣ ਤੱਕ ਟੋਟਲ 6 ਘੋੜੀਆਂ ਬਣਾਈਆਂ।
ਹਾਂਜੀ। ਹਾਂਜੀ। ਉਹ ਕਰਮ ਵਾਲਾ ਬਾਈ ਇੱਕ ਇਹ ਸੀਗਾ ਆਪਣਾ ਜਿਹੜਾ ਲੁਧਿਆਣਾ ਜ਼ਿਲ੍ਹਾ ਗਾੜਾ ਘੋੜਿਆਂ ਦਾ, ਲੀਲਿਆਂ ਦਾ ਤੇ ਮਾਰਵਾੜੀ ਦਾ।
ਹਾਂ
ਹਾਂ, ਫੜੀ ਬਣਾ ਕੇ ਦੇਖੀ।
ਇੱਕ ਮੈਂ ਆਮ ਘਰੋਂ ਸੀਗਾ ਤੇ ਮੈਂ ਆਮ ਘਰੋਂ ਸੀ।
ਹਾਂ ਵੀ ਜਿਵੇਂ ਆਪਣੇ ਕੋਲੇ ਤਾਂ ਹੁਣ ਤੇਰੇ ਕੋਲ ਤਾਂ ਉੱਡੇ ਕੋਈ ਐਡਵਰਟਾਈਜ਼ਮੈਂਟ ਕੋਈ ਸਾਧਨ ਨਹੀਂ ਸੀ, ਚਲੋ ਲੋਕਾਂ ਨੇ ਧੱਕਿਆਂ ਨਾਲ ਹਨਾ ਤੈਨੂੰ ਉੱਥੇ ਖਲੀ ਦਾ ਕਰਕੇ ਲੋਕ ਧੱਕੇ ਨਾਲ ਮੇਲਿਆਂ ਤੇ ਸਾਦੇ, ਆਪਾਂ ਇਹ ਕਹਿ ਸਕਦੇ ਹਾਂ ਹਨਾ।
ਬਿਲਕੁਲ ਬਈ। ਤੇ ਉਹ ਉਦੋਂ ਨਾ ਇਹ ਸੀ, ਇੱਕ ਆਮ ਘਰੋਂ ਸੀ ਆਪਾਂ, ਕੋਈ ਫਾਰਮ ਨਹੀਂ ਸੀ, ਕੋਈ ਨਾਮ ਹੀ ਨਹੀਂ ਸੀਗੇ।
ਹੂੰ ਹੂੰ
ਉੱਥੋਂ ਖਲੀ ਇੰਨਾ ਚੱਲਣਾ ਕਿ ਛੋਟੀ ਜਿਹੀ ਗੱਲ ਮੈਂ ਨਹੀਂ ਮੰਨਦਾ, ਕਿਉਂਕਿ ਹਰ ਇੱਕ ਮੈਂ ਲੋਕ ਘੋੜਿਆਂ ਦੇ ਇੰਨਿਆਂ 'ਚ ਫਿਰਦਾ, ਨਾਮੀ ਬੰਦਿਆਂ ਦੇ ਨਹੀਂ ਕਈ ਵਾਰੀ ਘੋੜੇ ਚੱਲਦੇ।
ਹੂੰ।
ਤੇ ਨਾ
ਕਈ ਵਾਰੀ ਕਿ ਮੈਨੂੰ ਤਾਂ ਲੱਗਦਾ ਬਾਹਲੇ ਵਾਰੀ ਨਹੀਂ ਚੱਲਦੇ।
ਹੁਣ ਆਪਾਂ ਨਾ ਬਾਈ ਲੋਕ ਲੱਖਾਂ ਕਰੋੜਾਂ ਲੱਖਾਂ ਕਰੋੜਾਂ ਲਾ ਕੇ ਨਾ ਘੋੜੇ ਲੈ ਕੇ ਆਉਂਦੇ ਆ ਮਹਿੰਗੇ।
ਹਾਂ ਹਾਂ
ਉਹਨਾਂ ਨੂੰ ਇੱਕ ਗੱਲ ਆ, ਉਹਨਾਂ ਨੂੰ ਪੈਸੇ ਤੱਕ ਘੱਟ ਮਤਲਬ ਹੁੰਦਾ, ਉਹਨਾਂ ਨੂੰ ਇਹ ਹੁੰਦਾ ਸਾਡਾ ਨਾਂ ਹੋ ਜੇ ਮੰਡੀ ਮੇਲੇ ਤੇ ਜਾ ਕੇ।
ਹੂੰ ਹੂੰ ਹਾਂ
ਇਹ ਆਪਣੇ ਵਾਲਾ ਕਰਮ ਵਾਲਾ ਪਾਲ ਕੇ ਆਪਾਂ ਘਰੇ ਕੋਈ ਮੁੱਲ ਨਹੀਂ ਲਿਆਂਦਾ। ਜਦੋਂ ਮੰਡੀ ਤੇ ਜਾਂਦਾ ਇਕੱਲਾ ਇਹਦੇ ਕੋਲ ਹੀ ਇਕੱਠ ਹੁੰਦਾ ਸਾਰੀ ਮੰਡੀ।
ਹੂੰ। ਕਮਾ ਕੇ ਵੀ ਦੇ ਰਿਹਾ ਤੇ ਨਾਂ ਵੀ ਦੇ ਰਿਹਾ।
ਬਾਈ ਮੈਂ ਤਾਂ ਕਈ ਪੀੜ੍ਹੀਆਂ ਨਹੀਂ ਅਸੀਂ ਇਹਦਾ ਸ਼ੁਕਰ ਕਰ ਸਕਦੇ ਨੇ, ਜਦੋਂ ਮੇਲੇ ਤੇ ਜਾਂਦਾ ਉਦੋਂ ਪਤਾ ਲੱਗਦਾ, ਘਰੇ ਨਹੀਂ ਜਦੋਂ ਦੁਨੀਆ।
ਹੂੰ। ਲੋਕ ਯਾਰ ਫੋਟੋ ਖਿਚਾਉਂਦੇ ਆ ਸ਼ਮਸ਼ਾਦ ਤੇਰੇ ਨਾਲ ਯਾਰ।
ਬਾਈ ਮੇਰੇ ਕੋਲ ਵੀਡੀਓ ਪਈ ਆ, ਇੱਥੇ ਬਲੋਤਰੇ ਗੱਡੀ ਖੜੀ, ਇਹਦੀ ਫੋਟੋ ਨਾਲ ਫੋਟੋ ਕਰਾ ਰਹੇ ਆ।
ਯਾਰ ਅੱਜ ਅਸੀਂ ਬੰਦੇ ਨੂੰ ਇੱਕ ਨੂੰ ਦੱਸਿਆ ਕਿ ਸਾਡੇ ਕੋਲ ਸ਼ਮਸ਼ਾਦ ਆ ਰਿਹਾ, ਉਹ ਬੰਦਾ ਸਪੈਸ਼ਲ ਤੈਨੂੰ ਮਿਲਣ ਆਊਗਾ ਹੁਣ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਤੂੰ ਦੇਖ ਕਿੱਡੀ ਵੱਡੀ ਗੱਲ ਆ ਹਨਾ।
ਬਿਲਕੁਲ।
ਉਹ ਕਹਿੰਦੇ ਯਾਰ ਅਸੀਂ ਤਾਂ ਉਹਦੇ ਕੰਮ ਦੇ ਫੈਨ ਆ। ਯਾਰ ਸ਼ਮਸ਼ਾਦ ਤੈਨੂੰ ਸੱਚੀ ਗੱਲ ਦੱਸਦਾ ਦਿਲ ਦੀ ਸੋਹਣਿਆ, ਤੇਰੇ ਪੈਰਾਂ ਵਾਲੇ ਕੰਮ ਦੇ ਤੇ ਤੇਰੇ ਖਾਲੀ ਦੇ ਅਸੀਂ ਵੀ ਫੈਨ ਆ ਯਾਰ।
ਹਾਂਜੀ, ਧੰਨਵਾਦ ਬਾਈ ਜੀ, ਧੰਨਵਾਦ।
ਹੈਂ, ਅਸੀਂ ਫੈਨ ਆ। ਅਸੀਂ ਆ ਆਪਣੀ ਆ ਬੈਠਕ ਬਣਾਈ ਆ ਨਾ, ਇਹਦੇ 'ਚ ਅਸੀਂ ਚਾਰ ਕੁ ਲੈਜੈਂਡਰੀ ਘੋੜੇ ਤੇ ਘੋੜਿਆਂ ਦੀ ਦੁਨੀਆ ਦਾ ਤੂੰ ਬੰਦਾ, ਅਸੀਂ ਉਹ ਬੰਦਿਆਂ ਦੀ ਫੋਟੋ ਲਾਉਣੀ ਆ ਜਿਨ੍ਹਾਂ ਨੂੰ ਅਸੀਂ ਲੈਜੈਂਡਰੀ ਮੰਨਦੇ ਆ।
ਹਾਂਜੀ ਹਾਂਜੀ ਜੀ ਜੀ, ਧੰਨਵਾਦ ਬਾਈ, thank you ਜੀ, thank you
ਹੈਂ, ਤੇ ਸੱਚੀ ਉਹ ਬੈਠਕ ਦੇ ਵਿੱਚ ਤੇਰੀ ਫੋਟੋ ਲੱਗਣੀ ਆ।
ਜੀ।
ਹੈਂ, ਜਿਨ੍ਹਾਂ ਦਾ ਕਰਕੇ ਸਾਨੂੰ ਐਂ ਲੱਗਦਾ ਵੀ ਇਹ ਫੈਮਿਲੀ ਸਾਨੂੰ ਮਿਲੀ ਆ।
ਜੀ ਹਾਂਜੀ, ਬਿਲਕੁਲ ਜੀ।
ਹੈਂ, ਇਹ ਵੱਡੀ ਗੱਲ ਆ। ਬਸ ਸਾਨੂੰ ਐਂ ਲੱਗਦਾ ਵੀ ਆਹ ਬੰਦੇ ਦੀ ਫੋਟੋ ਸਾਡੀ ਬੈਠਕ 'ਚ ਲੱਗਣੀ ਚਾਹੀਦੀ
ਨਹੀਂ, ਹਲੇ ਇੰਨੇ ਵਾਲਾ ਬਾਈ ਹੋਇਆ ਨਹੀਂ ਮੈਂ।
ਆ। ਜਿਨ੍ਹਾਂ ਦਾ ਸਾਡੀ ਜ਼ਿੰਦਗੀ 'ਚ ਜਿਹੜੇ ਘੋੜਿਆਂ ਦਾ ਯੋਗਦਾਨ ਆ ਹਨਾ, ਉਹ ਘੋੜਿਆਂ ਦਾ ਜਾਂ ਮੰਨਦੇ ਆ ਸਾਨੂੰ ਲੱਗਦਾ ਵੀ ਮੈਂ ਇਹ ਬੈਠਕ 'ਚ ਸੋਚਿਆ ਹੋਇਆ, ਕੁਛ ਪਲਾਨ ਕੀਤਾ ਹੋਇਆ ਵੀ ਜਾਂ ਤਾਂ ਘੋੜਿਆਂ ਦੀ ਦੁਨੀਆ 'ਚ ਜਿਹੜੇ ਘੋੜਿਆਂ ਦਾ ਯੋਗਦਾਨ ਆ ਵੀ ਜਿਹਨੂੰ ਮੈਨੂੰ ਲੱਗਦਾ ਵੀ ਇਹਦਾ ਹੈਗਾ ਉਹਦੀ ਫੋਟੋ, ਜਾਂ ਜਿਹੜੇ ਬੰਦਿਆਂ ਦਾ, ਜਾਂ ਜਿਹਦਾ ਮੇਰੀ ਜ਼ਿੰਦਗੀ ਦੇ ਵਿੱਚ ਆ, ਤਾਂ ਹੌਲੀ ਹੌਲੀ ਪੜਤਾਲ ਕੇ ਉਹਨਾਂ ਦੇ ਫੋਟੋ ਇਸ ਬੈਠਕ 'ਚ ਲਾਈ ਜਾਣੇ ਆ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਲੱਗਦਾ, ਬਿਲਕੁਲ ਜੀ। ਹਾਂਜੀ ਹਾਂਜੀ, ਹੂੰ, ਹੌਲੀ ਹੌਲੀ, ਬਿਲਕੁਲ, ਹੂੰ,
ਠੀਕ ਆ ਨਾ? ਫਿਰ ਉਹਦੀ ਵੀਡੀਓ ਬਣਾ ਕੇ ਪਾਵਾਂਗੇ, ਫਿਰ ਹੌਲੀ ਹੌਲੀ ਉਹਨੂੰ ਇੰਪਰੂਵ ਕਰੀ ਜਾਵਾਂਗੇ ਵੀ ਅਸੀਂ ਆਪਦੀ ਗੈਲਰੀ 'ਚ ਇਸ ਬੰਦੇ ਨੂੰ ਵੀ ਲਾਇਆ, ਇਹਨੂੰ ਅਸੀਂ ਤਾਂ ਲਾਇਆ, ਉਹਦਾ ਕਾਰਨ ਦੱਸਿਆ ਕਰਾਂਗੇ ਵੀ ਇਹਨੂੰ ਤਾਂ ਲਾਇਆ, ਹਨਾ
ਹਾਂਜੀ, ਬਿਲਕੁਲ ਬਿਲਕੁਲ ਜੀ।
ਕਿ ਨਹੀਂ? ਬਸ ਉਹ ਸਾਡੀ ਪਾਰਲੀਮੈਂਟ ਆ, ਉਹ 'ਚ ਸਾਡੀ ਤੇਰੀ ਫੋਟੋ ਲੱਗੂਗੀ, ਸਾਨੂੰ ਇੰਨਾ ਪਤਾ ਵੀ ਜਿਵੇਂ ਲੋਕ ਕਹਿੰਦੇ ਆ ਕੈਨੇਡਾ ਦੀ ਪਾਰਲੀਮੈਂਟ 'ਚ ਫੋਟੋ ਲੱਗੀ ਵੀ ਆ,
ਆ ਬੈਲੈਂਸ, ਬਹੁਤ ਧੰਨਵਾਦ ਜੀ।
ਨਹੀਂ ਬਾਈ, ਇਹ ਕੈਨੇਡਾ ਤੋਂ ਉੱਪਰ ਵਾਲਾ
ਭੇਸਰਾਂ ਨੂੰ ਸਨਮਾਨ ਹੋਇਆ।
ਤੇ ਢੂਹੀ ਚ ਦੰਦੀ ਤੇਰੇ, ਮੈਂ ਤੈਨੂੰ ਗੱਲ ਦੱਸ ਦੇਣਾ, ਦੁਬਾਰਾ
ਉਹ ਬਾਈ
ਖੋਲੀ ਧਿਆਨ ਰੱਖੀ।
ਵੱਢਦਾ ਉਹਦਾ।
ਚੇਤੇ ਕਰਾਤਾ, ਉਹ ਨਾ ਲਵੇ,
ਨਹੀਂ ਨਹੀਂ, ਸੋਹਲ ਹੈਗਾ।
ਨਹੀਂ ਵੱਢਣ ਦਿੰਦਾ। ਹਾਂ, ਹੈਗਾ ਹੈਗਾ ਹੁਣ ਤਾਂ।
ਡਰ ਲੱਗਦਾ ਬਾਈ। ਉਦੋਂ ਮੈਂ ਵੀਡੀਓ 'ਚ ਤਾਂ ਬੋਲਿਆ ਨਹੀਂ, ਐਡਾ ਨੀਲ ਪਾਸਾ ਢੂਈ ਤੇ।
ਹਾਂ ਹਾਂ, ਪੈਰ ਵੇਖੋ, ਬਹੁਤ ਸੋਹਣਾ ਪੈਰ ਬਣਿਆ, ਗੱਲਬਾਤ ਬਣੀ ਪਈ ਆ ਪੂਰੀ।
ਆ ਦੇਖੋ ਵਾਲ ਆ ਜਿਹੜੀ ਆ,
ਹਾਂ, ਉਹ ਪ੍ਰੀਤ, ਉਹ ਕਲੇਮ ਨਾ ਉਦੋਂ ਆਇਆ, ਉਹ ਘੱਟ ਕੁਆਲਿਟੀ ਦੀ ਵੀਡੀਓ ਸੀ। ਉਹ ਬੰਦੇ ਉਹ AI ਨੂੰ ਸਮਝ ਨਹੀਂ ਆਈ ਕਿ ਇਹ ਕਰ ਕੀ ਰਹੇ ਆ। ਹੁਣ ਇੱਥੇ ਆਪਾਂ ਪੈਰ ਬਣਾ ਰਹੇ ਆ, ਪੈਰ ਬਣਾਈਆਂ ਵਾਲੀਆਂ ਤਾਂ YouTube ਤੇ ਵੀਡੀਓ ਫਿਰਦੀਆਂ ਸੈਂਕੜੇ, ਉਹਨਾਂ ਤੇ ਕੋਈ ਬਲੇਮ ਆਉਂਦਾ ਨਹੀਂ, ਹਨਾ?
ਪਹਿਲਾਂ ਪੈਰਾਂ ਵਾਲੇ ਤੇ ਕਲੇਮ ਕਰ ਦਿੰਦੇ ਆ।
ਪੈਰਾਂ ਵਾਲੀ ਤੇ ਇੱਕ ਤੇ ਸਾਡਾ ਬਲੇਮ ਆ ਗਿਆ, ਮਹੀਨਾ ਪੇਜ ਹੀ ਬੰਦ ਹੋ ਗਿਆ ਸੀ।
ਅੱਛਾ, ਜਦੋਂ ਪਹਿਲਾਂ ਆਇਆ ਸੀ ਸ਼ਾਇਦ।
ਇੱਕ ਕਿਸੇ ਬੰਦੇ ਦੀ ਫੱਕਰ ਦੀ ਵੀਡੀਓ ਪਾਤੀ, ਬਹੁਤ ਮੁਫਤ ਵਾਲੀ ਬਹੁਤ ਮਹਿੰਗੀ ਪਈ ਸਾਨੂੰ।
ਹਾਂਜੀ
ਇੱਕ ਦਿਨ ਮੈਂ ਗੱਲ ਦੱਸਦਾ, ਮੇਰਾ ਤਿੰਨ ਵਾਰੀ ਪੇਜ ਬੰਦ ਹੋਇਆ, ਤਿੰਨੇ ਵਾਰੀ ਫ੍ਰੀ ਵਾਲੀ ਵੀਡੀਓ ਨਾਲ ਹੀ ਹੋਇਆ, ਹਨਾ ਪ੍ਰੀਤ?
ਹਾਂਜੀ, ਅੱਛਾ ਜੀ।
ਆਪ ਤਾਂ ਹੀ ਧਿਆਨ ਰੱਖ ਲੈਂਦੇ ਆ।
ਤਿੰਨ ਵਾਰੀ ਬੰਦ ਹੋਇਆ, ਤਿੰਨ ਵਾਰੀ ਮੁਫਤ ਵਾਲੀ ਨਹੀਂ ਹੋਇਆ।
ਹੁਣ ਦੇਖੋ ਜੀ, ਪੈਰ ਟੁੱਟਿਆ ਸੀ ਵੈਸੇ।
ਸਿਰਾ ਹੋ ਗਿਆ ਯਾਰ, ਸਿਰਾ ਹੋ ਗਿਆ ਸ਼ਮਸ਼ਾਦ, ਤੈਨੂੰ ਦੱਸਿਆ ਨਹੀਂ ਜਾ ਸਕਦਾ ਪਰ ਵੀਰੇ।
ਆ ਬਾਲ ਜਮਾ ਆਪਾਂ ਨੂੰ ਬਰਾਬਰ ਚਾਹੀਦੀ ਹੈ, ਇੱਥੋਂ ਵੀ, ਇੱਥੋਂ ਵੀ, ਇੱਥੋਂ ਵੀ, ਇੱਥੋਂ ਵੀ। ਆਹ ਵਾਲੀ ਮਜ਼ਬੂਤੀ ਪੈਰ ਦੀ ਇੱਥੋਂ ਨਾ ਆਵੇ ਤੇ ਨਾ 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 ਬੱਟ ਰੈਸਟ ਕਹਿ ਦਿੰਦੇ ਆ ਇਹਨੂੰ।
ਹੂੰ ਹੂੰ ਹੂੰ
ਤੇ ਆਹ ਚੀਜ਼ਾਂ ਦੀ ਜ਼ਰੂਰੀ ਆ। ਆਹ ਸੀਟ ਆਫ ਕਾਰਨ, ਇਹਦੀ ਮਜ਼ਬੂਤੀ ਜ਼ਰੂਰੀ ਆ।
ਹੂੰ
ਦੇਖੋ, ਇਹ ਵਾਲ ਦਾ ਹੀ ਹਿੱਸਾ, ਬਾਲ ਇੱਥੋਂ ਘੁੰਮ ਕੇ ਆ ਕੇ ਇੱਥੇ ਲੱਗਦੀ ਆ।
ਹੂੰ ਹੂੰ
ਇਹਨਾਂ ਨੇ weight ਨਾਲ ਚੱਕਣਾ। ਹੁਣ ਇੱਥੋਂ ਆਪਾਂ ਕੀ ਕਰ ਦਿੰਦੇ ਆ, ਕਈ ਵਾਰੀ ਆਪਾਂ ਇੱਥੋਂ ਨੂੰ ਐਂ ਵੱਢ ਦਈਏ, ਤੁਹਾਨੂੰ ਦਿਖਾਉਣ ਨੂੰ ਪੈਰ ਖਾਲੀ ਹੋ ਸਕਦਾ, ਪਰ ਜਿਹੜੀ ਆ ਇੱਥੋਂ ਹੀਲਾਂ ਦੀ ਮਜ਼ਬੂਤੀ ਆ ਉਹ ਖਤਮ ਹੋ ਜੂ, ਪੈਰ ਅੰਦਰ ਆ ਜਾਂਦਾ।
ਹੂੰ ਹੂੰ ਹੂੰ
ਫਿਰ ਇੱਕ ਗੱਲ ਮਸ਼ਹੂਰ ਆ ਥੋੜ੍ਹੀ ਜਿਹੀ, ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਆ ਵੀ ਸ਼ਮਸ਼ਾਦ ਤੋਂ ਕੰਮ ਕਰਾ ਲਓ, ਪੈਰ ਵੱਡੇ ਹੋ ਜਾਂਦੇ ਆ।
ਹੂੰ ਹੂੰ ਹੂੰ
ਇਹੀ ਚੀਜ਼ਾਂ ਨੇ।
ਹਾਂ, ਤਾਂ ਵੱਡੇ ਹੋ ਜਾਂਦੇ ਆ।
ਉਹ ਇਕੱਲੇ ਇਹਦੇ ਨਾਲ ਵੀ ਨਹੀਂ ਬਾਈ, ਸਾਰਾ ਹੂਫ ਦਾ ਪੜ੍ਹਨਾ, ਮਤਲਬ ਧਿਆਨ ਦੇਣਾ ਪੈਣਾ ਹਰ ਇੱਕ ਪੈਰ ਤੇ।
ਹੂੰ
ਇੱਕ ਇਹ ਆ ਵੀ ਮਾਲਕ ਸਿਰ ਤੇ ਨਹੀਂ, ਮੇਰਾ ਕੰਮ ਇਹ ਹੁੰਦਾ, ਜੇ ਮਾਲਕ ਸਿਰ ਤੇ ਨਹੀਂ ਤਾਂ ਮੈਂ ਫਿਰ ਵੀ ਉਹ ਜਿਹਾ ਕਰਨਾ, ਸਿਰ ਤੇ ਖੜਾ ਫਿਰ ਵੀ ਉਹ ਜਿਹਾ ਕਰਨਾ।
ਹੂੰ ਹੂੰ
ਇਹ ਗੱਲਾਂ ਉਦੋਂ ਗਲਤੀ ਹੁੰਦੀ, ਨੌਲੇਜ ਬਹੁਤ ਲੋਕਾਂ ਨੂੰ ਆ, ਕਰਦੇ ਨਹੀਂ, ਛੇਤੀ 'ਚ ਉੱਥੇ ਜਾਣਾ ਉੱਥੇ ਜਾਣਾ ਕਹਿ ਕੇ, ਜਾਂ ਮਾਲਕ ਸਿਰ ਤੇ ਨਹੀਂ ਤਾਂ ਕਰਕੇ ਪਰੇ ਕਰ, ਉੱਥੇ ਕੰਮ ਗਲਤ ਹੁੰਦਾ, ਫਿਰ ਹੱਥ ਵੀ ਤੁਹਾਡਾ ਉੱਥੇ ਹੀ ਟਿਕ ਜਾਂਦਾ।
ਹੂੰ। ਪਰ ਬਾਕੀ ਵੀਰੇ ਸ਼ਮਸ਼ਾਦ ਬਾਈ ਦੇਖ, 8-7 ਸਾਲ ਹੋ ਗਏ ਮੈਨੂੰ ਵੀ,
ਹਾਂਜੀ, ਘੋੜਿਆਂ 'ਚ ਬਿਲਕੁਲ
ਠੀਕ ਆ ਨਾ? ਆਪਾਂ ਨੂੰ ਠੀਕ ਆ, ਕੋਈ ਠੀਕ ਆ, ਲੋਕ ਬਹੁਤ ਨੌਲੇਜ ਵਾਲੇ ਪਏ ਹੋਣਗੇ, ਪਰ ਆਪਣੇ ਲਈ ਤੂੰ ਪਰਫੈਕਟ ਬੰਦਾ, ਪਰਫੈਕਟ ਬੰਦਾ।
ਜੀ। ਜੀ ਧੰਨਵਾਦ ਜੀ। ਹਾਂਜੀ।
ਅਸੀਂ ਤੇਰੇ ਕੰਮ ਤੋਂ ਬਹੁਤ ਸੈਟੀਸਫਾਈਡ ਆ।
ਆਹ ਦੇਖੋ, ਆਹ ਚਲੋ ਪਿੱਛੇ ਆਹ ਐਂਗਲ ਆ ਜਿਹੜਾ ਸਹੀ ਚਾਹੀਦਾ ਪੈਰ ਬਣਾ ਕੇ, ਜਮਾਂ ਇੱਕ ਨੰਬਰ ਤੇ ਅਲਾਈਨਮੈਂਟ ਆ ਜਿਹੜੀ ਬੋਨ ਦੀ, ਤਿੰਨ ਬੋਨ ਨੇ ਇੱਥੋਂ ਲੈ ਕੇ ਇਹਦੇ ਪੈਰ 'ਚ, ਇਹਨਾਂ ਦੀ ਅਲਾਈਨਮੈਂਟ ਇੱਕ ਚਾਹੀਦੀ ਆ।
ਹੂੰ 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 ਹੂੰ।
ਬੋਨ ਦਾ ਤਾਂ ਤੁਹਾਨੂੰ ਪਤਾ ਹੀ ਆ,
ਅਲਾਈਨਮੈਂਟ ਤਾਂ ਤੇਰੀ ਮਸ਼ਹੂਰ ਆ ਯਾਰ, ਅਲਾਈਨਮੈਂਟ ਤਾਂ ਤੇਰੀ ਸਿਰਾ ਹੈ।
ਉਹ ਵਾਲੀ ਇਹ ਵਾਲੀ ਅਲਾਈਨਮੈਂਟ, ਉਹ ਅਲਾਈਨਮੈਂਟ ਕਹਿੰਦੀ ਆ। ਇੱਥੋਂ ਬਾਈ ਆ ਸੀ, ਇੱਥੋਂ ਘੋੜਾ ਦੇਖਣਾ ਜੱਜ ਕਰਨ ਦਾ ਨਾ,
ਹਾਂ,
ਆਹ ਦੇਖੋ, ਪਹਿਲਾਂ ਇੱਥੋਂ ਦੇਖਣਾ, ਇੱਥੋਂ
ਹੂੰ। ਸਾਲ ਸਿੱਟਣੀ ਆ।
ਹਾਂ ਸਾਹ ਇੱਥੋਂ ਅੱਖਾਂ ਵਾਲੀ ਸਾਲ ਸਿੱਟਣੀ ਆ, ਅਸਲੀ ਨਹੀਂ ਲਈ ਲੱਤ ਮਾਰੂ ਘੋੜਾ।
ਹਾਂ।
ਅੱਖਾਂ ਵਾਲੀ ਸਾਲ ਇੱਥੋਂ ਸਿੱਟਣੀ ਆ ਥੱਲੇ ਨੂੰ। ਆ ਤਾਂ ਚਲੋ ਅਬਨੋਰਮਲ ਖੜਾ ਘੋੜਾ, ਠੀਕ ਆ ਜੀ।
ਹੂੰ
ਫਿਰ ਪਿੱਛੇ ਆ ਜਾਣਾ, ਫਿਰ ਆ ਤੁਹਾਨੂੰ ਗੋਡਿਆਂ ਦਾ ਰੁੱਕ ਦੱਸੂਗਾ।
ਹੂੰ ਹੂੰ
ਫਿਰ ਇੱਥੋਂ ਫਿਰ ਸਿੱਟਣੀ ਏਦਾਂ ਵੀ ਇੱਥੋਂ ਆ ਕੇ ਇੱਕ ਲਾਈਨ 'ਚ ਹੀ ਆ ਜਾਂ ਪੈਰ ਇੱਧਰ ਤਾਂ ਨਹੀਂ, ਇੱਧਰ ਤਾਂ ਨਹੀਂ, ਇਹ ਸੈਂਟਰ ਬਣਦਾ ਇਹਦਾ।
ਹੂੰ
ਹੁਣ ਇਹਦੇ ਲਿਟਲ ਬਿਟ ਬਾਹਰ ਨੇ ਪੈਰ, ਠੀਕ ਆ।
ਹੂੰ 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 ਹੂੰ।
ਆ ਜ਼ਿਆਦਾ ਕਰੀ ਖੜਾ ਉਧਰ ਨਾਰਮਲ। ਪਿੱਛੇ ਵਾਲੇ ਪੈਰ ਹਮੇਸ਼ਾ ਥੋੜੇ ਆਪਾਂ ਨੂੰ ਬਾਹਰ ਚਾਹੀਦੇ ਆ, ਅਗਲੇ ਜਮਾ ਸਿੱਧੇ।
ਅੱਛਾ ਅੱਛਾ।
ਇਹਦਾ ਕਾਰਨ ਕੀ ਆ?
ਹਾਂ
ਘੋੜੇ ਨੇ ਜਦੋਂ ਤੁਰਨਾ, ਇੱਦਾਂ ਖੜਾ ਘੋੜਾ ਤੁਰੂਗਾ।
ਹਾਂ ਹਾਂ
ਹੁਣ ਬਹੁਤ ਘੋੜਿਆਂ ਦੀ ਇੱਥੇ ਓਵਰ ਰੀਚ ਹੁੰਦੀ ਹੈ, ਇੱਥੇ ਪੈਰ ਮਾਰ ਜਾਂਦੇ ਆ। ਸੈਂਸਿਟਿਵ ਪਾਰਟ ਹੈ, ਤੁਹਾਨੂੰ ਬਾਅਦ ਚ ਦੱਸਦਾ।
ਹਾਂ
ਇਹ ਪਹਿਲਾਂ ਇਹ ਦੱਸਦਾ, ਕਲੀਅਰ ਕਰਦਾ। ਇਹ ਜਿਹੜੀ ਲੱਤ ਬਾਹਰ ਨੂੰ ਜ਼ਰੂਰੀ ਆ, ਜਦੋਂ ਪੈਰ ਧਰੂ ਜੇ ਸਿੱਧਾ ਹੋਊ ਤਾਂ ਉਹ ਸਿੱਧਾ ਹੀ ਆਊ, ਜੇ ਥੋੜਾ ਬਾਹਰ ਹੋਊ ਤਾਂ ਹਾਂ ਫਿਰ ਇੱਥੇ ਧਰੂਗਾ ਪੈਰ,
ਹਾਂ ਹਾਂ। ਉਹ ਮੂਹਰਲੇ ਪੈਰਾਂ 'ਚ ਮਾਰੂਗਾ। ਹਾਂ।
ਕਿਉਂਕਿ ਉਹ ਇੱਕ ਆਹ ਦੇਖੋ, ਇੱਕ ਤਰੀਕਾ ਹੁੰਦਾ ਉਰੇ, ਤੁਹਾਨੂੰ ਦੱਸ ਦਿੰਦਾ।
ਹੂੰ। ਹਾਂ ਹਾਂ ਹਾਂ
ਆਹ ਲਾਈਨ ਆ, ਇੱਕ ਤਾਂ ਸਿੱਧੀ ਹੋ ਗਈ, ਇੱਕ ਮੈਂ ਇੱਥੋਂ ਮਾੜਾ ਜਿਹਾ ਇੰਨਾ ਕੁ ਕਰਦਾ, ਦੇਖਣ ਨੂੰ ਇੱਥੋਂ ਇੰਚ ਦਾ ਫਰਕ ਆ, ਪਰ ਜਦੋਂ ਇੱਥੇ ਜਾਊਗੀ 4 ਇੰਚ ਦਾ ਫਰਕ ਪਾ ਜੂਗੀ।
ਹਾਂ। ਹੂੰ ਹੂੰ।
ਪਿੱਛੋਂ ਤਾਂ ਮੈਂ ਥੋੜਾ ਜਿਹਾ ਕਰਨਾ ਪੈਰ ਬਾਹਰ, ਅੱਗੇ ਜਾ ਕੇ ਕੀ
ਥੋੜਾ ਜਿਹਾ ਐਂਗਲ ਦੇ ਦੇਣਾ ਤੂੰ ਤੇ ਉਹਦੇ ਨਾਲੇ ਪੈਰ ਬਾਹਰ ਜਾ ਵੜਨਾ, ਮੂਹਰਲੇ ਪੈਰ 'ਚ ਵੀ ਵੱਜਣੋਂ ਹਟ ਜਾਣਾ, ਆਪਸ ਵਿੱਚ ਵੀ ਵੱਜਣੋਂ ਹਟ ਜਾਣਾ।
ਇਹ ਕੁਦਰਤੀ ਹੁੰਦਾ ਹਰ ਇੱਕ ਘੋੜੇ 'ਚ, ਪਰ ਕਈ ਵਾਰੀ ਗਲਤ ਪੈਰ ਬਣਵਾਈ ਕਹਿ ਸਕਦੇ ਆ ਜਾਂ ਬਣਵਾਉਂਦੇ ਹੀ ਨਹੀਂ ਟਾਈਮ ਸਿਰ ਨਹੀਂ, ਉਦੋਂ ਇਹ ਸੈਟਿੰਗ ਹਿੱਲ ਜਾਂਦੀ ਆ।
ਹਾਂ। ਹੂੰ
ਹੁਣ ਜਿਹੜਾ ਪੈਰ ਅੱਗੇ ਮਾਰਨਾ, ਚੱਕ ਬੇਟੇ, ਹੁਣ ਹਰ ਇੱਕ ਚੱਕ ਬੇਟੇ, ਇੱਕ ਮਾਂ ਕਹਿ ਸਕਦੇ ਪੈਰ ਦੀ ਆਹ ਕੋਰਨਰੀ ਬੈਂਡ, ਇਹ ਸੁੰਬ ਦੀ ਮਾਂ, ਇੱਥੋਂ ਨਿਕਲਣਾ।
ਹੂੰ। ਚੱਕ ਉੱਠ। ਹੂੰ ਹੂੰ ਹੂੰ
ਹੁਣ ਇਹੀ ਡੈਮੇਜ ਕਰ ਲੈਂਦੇ ਘੋੜੇ ਕਈ ਵਾਰੀ। ਇਹ ਡੈਮੇਜ ਕੀਤਾ ਸਭ ਤੋਂ ਗੰਦੀ ਚੀਜ਼ ਆ ਘੋੜੇ ਦੇ ਵਿੱਚ, ਜਦੋਂ ਤੁਹਾਡਾ ਕੋਰਨਰੀ ਬੈਂਡ ਡੈਮੇਜ ਹੁੰਦਾ।
ਹੂੰ। ਅੱਛਾ।
ਤੇ ਇਹ ਚੀਜ਼ ਅਲਾਈਨਮੈਂਟ ਦਾ ਇੰਨਾ ਕੁ ਹੋਆ, ਜੇ ਤੁਹਾਡੀ ਇੰਨੀ ਕੁ ਕਰਨ ਦੇ ਨਾਲ ਆਪਾਂ ਕਹਿ ਦਈਏ ਨਾ ਥੋੜੀ ਜਿਹੀ ਨਾ ਕੀ ਹੁੰਦਾ ਆ, ਤੁਹਾਨੂੰ ਲਾਈਨ ਖਿੱਚ ਕੇ ਦਿਖਾਈ ਆ, ਤੁਹਾਡੀ ਇੰਨੀ ਕੁ ਅਲਾਈਨਮੈਂਟ ਗਲਤ ਕੀਤੀ, ਅੱਗੇ ਜਾ ਕੇ 4 ਇੰਚ ਹੋਊਗੀ ਥੋੜੀ ਜਿਹੀ ਅੱਗੇ ਜਾ ਕੇ, ਕਿਉਂਕਿ ਉਹਨੇ ਐਂਗਲ ਟੇਢਾ ਲੈ ਜਾਣਾ। ਜੇ ਆਪਾਂ ਕਹਿ ਦਈਏ ਨਾ ਇੰਨੀ ਕੁ ਗਲਤੀ ਦਾ ਕੀ ਹੈ, ਤਾਂ ਮਾੜੀ ਜਿਹੀ ਆ, ਪਰ ਤੁਹਾਡੀ ਮਾੜੀ ਜਿਹੀ ਗਲਤੀ ਨੁਕਸਾਨ ਕਿੱਡਾ ਦੇ ਸਕਦੀ ਆ।
ਹੂੰ। ਯਾਰ ਐਵੇਂ ਨਹੀਂ ਦਾਤੇ ਨੇ ਇਹਨੂੰ ਖਲੀ ਬਖਸ਼ਿਆ। ਲੈ ਤੈਨੂੰ ਸ਼ਮਸ਼ਾਦ ਇੱਕ ਖਲੀ ਤੋਂ ਚੇਤੇ ਹੋਰ ਆ ਗਈ ਗੱਲ।
ਹਾਂਜੀ
ਤੈਨੂੰ ਮੈਂ ਕੈਮਰਾ ਬੰਦ ਕਰਕੇ ਗੱਲ ਹੋਰ ਬਾਹਲੀ ਖੂਬਸੂਰਤ ਦੱਸੂਗਾ, ਬਾਹਲੀ ਸਿਰਾ ਦੱਸੂਗਾ ਗੱਲ, ਕੈਮਰਾ ਬੰਦ ਕਰਕੇ ਦੱਸੂਗਾ, ਪਰ ਉਹ ਮੈਨੂੰ ਚੇਤੇ ਆ ਗਈ ਤੇਰੇ ਖਲੀ ਤੋਂ।
ਜੀ, ਧੰਨਵਾਦ ਜੀ।
ਖਲੀ ਦੀ ਗੱਲ ਫੇਰ ਕਰਦੇ ਆ ਸੱਜਣੋ, ਜਿਉਂਦੇ ਰਹੋ, ਲਵ you ਆ। ਜੇ ਬੰਦੇ ਨੂੰ ਤੁਸੀਂ ਕਰਨਾ ਫਾਲੋ ਤਾਂ ਸ਼ਮਸ਼ਾਦ ਲੋਟ ਬੱਧੀ ਇੰਸਟਾਗ੍ਰਾਮ ਤੇ ਪੇਜ ਆ, ਨੰਬਰ ਬੋਲ ਦੇ।
ਫੋਨ ਨੰਬਰ ਵੀ ਬੋਲ।
ਨੰਬਰ 90236 97990। ਇੱਕ ਮੈਂ ਛੋਟੀ ਜਿਹੀ ਗੱਲ ਬੋਲਦਾ ਨਾਲ, YouTube channel, Facebook ਤੇ ਇੰਸਟਾ ਸ਼ਮਸ਼ਾਦ ਲੋਟ ਬੱਧੀ ਆ ਜੀ।
YouTube channel.
ਹਾਂ
ਪਰ ਬਾਈ ਫੋਨ ਲਾ ਕੇ ਨਾ ਜਿਹੜੇ ਏਰੀਏ 'ਚ ਜਾਣਾ, ਜੇ ਮੈਂ ਤੁਹਾਨੂੰ ਹਾਂ ਕਹਿਤੀ, ਜੇ ਨਾ ਕਹਿਣਾ ਤਾਂ ਬਾਈ ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਹਾਂ
ਇੱਕ ਬੰਦਾ ਹਰੇਕ ਜਗ੍ਹਾ ਤੇ ਅਵੇਲੇਬਲ ਨਹੀਂ ਹੁੰਦਾ।
ਜੇ ਤੁਹਾਨੂੰ ਹਾਂ ਕਹਿਤੀ ਤਾਂ ਫਿਰ ਮੈਨੂੰ ਫੋਨ ਬਾਰ-ਬਾਰ ਲਾਈਦਾ, ਕਿਉਂਕਿ ਦਿਮਾਗ 'ਚੋਂ ਨਿਕਲ ਜਾਂਦੀ ਹੈ, ਫੋਨ ਕਿੰਨੇ ਆ ਜਾਂਦੇ ਆ ਪਤਾ ਨਹੀਂ ਲੱਗਦਾ। ਰੂਟ ਦੇ ਵਿੱਚ ਆ ਜਾਊਂਗਾ, ਇਕੱਲੇ ਤੋਂ ਨਹੀਂ ਆਇਆ ਜਾਣਾ। ਤੁਹਾਡੀ ਸਾਰਿਆਂ ਦੀ ਕਦਰ ਕਰਦਾ, ਮਾਫੀ ਦਿਓ, ਇਹ ਨਾ ਕਹੋ ਵੀ ਇਹ ਕਰਦਾ ਉਹ ਕਰਦਾ, ਪਰ ਮੇਰੀ ਜਗ੍ਹਾ 'ਤੇ ਆ ਕੇ ਸੋਚਿਓ, ਮੈਂ ਕੰਮ ਬਹੁਤ ਜ਼ਿਆਦਾ ਮੇਰੇ ਕੋਲੇ ਸਿਫਾਰਸ਼ ਵਾਲੇ ਆ, ਜਿਵੇਂ ਬਾਈ ਸੁਖਜਿੰਦਰ ਕਹਿੰਦਾ ਤੂੰ ਉੱਥੇ ਜਾਣਾ ਮੇਰਾ ਬੰਦਾ।
ਹਾਂ,
ਹੁਣ ਇਹੋ ਜਿਹੇ ਕਰਕੇ ਫਿਰ ਹੁਣ ਬਾਈ ਨੂੰ ਕਿਵੇਂ ਜਵਾਬ ਦੇਵਾਂ? ਆਪਦੇ ਬੰਦਿਆਂ ਨੂੰ ਜਵਾਬ ਦਿੱਤਾ ਨਹੀਂ ਜਾਂਦਾ, ਫਿਰ ਪਹੁੰਚਣਾ ਪੈਂਦਾ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਨੰਬਰ ਜ਼ਰੂਰ ਤੁਹਾਨੂੰ ਮਿਲ ਗਿਆ। ਪੈਰਾਂ ਵਾਲੇ ਮਾਮਲੇ 'ਤੇ ਫੋਨ ਕਰੋਗੇ, ਹਾਂ ਇੰਨੀ ਗੱਲ ਆ, ਫੋਨ 'ਤੇ ਤੁਹਾਨੂੰ ਸਾਰਾ ਦੱਸੂਗਾ, ਵੀਡੀਓ ਪਾ ਦਿਓ, ਫੋਟੋ ਪਾ ਦਿਓ, ਉੱਥੇ ਤੁਹਾਡਾ ਕੋਈ ਫੀਸ ਨਹੀਂ, ਤੁਹਾਡਾ ਸਾਰਾ ਫੋਨ 'ਤੇ ਬਹੁਤ ਹੱਲ। ਜਿਹੜੇ ਵੀਡੀਓ ਦੇਖਦੇ ਕਈਆਂ, ਹਾਂਜੀ, ਅਤੇ ਉਹ ਤੋਂ ਬਾਅਦ ਕਈ ਬੰਦਿਆਂ ਦੇ ਫੋਨ 'ਤੇ ਕਿੰਨਿਆਂ ਦੇ ਹੱਲ ਹੋਇਆ ਤੁਹਾਨੂੰ ਪਤਾ, ਵੀਡੀਓ ਦੇਖ ਲਾਂ, ਮੈਂ ਫੋਨ 'ਤੇ ਹੱਲ ਕਰਾ ਦਿੰਦਾ।
YouTube ਦੀ ਵੀਡੀਓ ਤੇ ਕਮੈਂਟ ਕਰ ਦੇਣ,
ਹੋਰੋਂ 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 ਕਰੋ। ਇੰਸਟਾਗ੍ਰਾਮ ਤੇ YouTube ਤੇ ਸ਼ਮਸ਼ਾਦ ਨੂੰ ਕਮੈਂਟ ਕਰੋ ਤੇ ਤੁਹਾਡੇ ਕਮੈਂਟਾਂ ਦੇ ਜਵਾਬ 'ਚ ਨਵੀਂ ਵੀਡੀਓ ਪਾਊਗਾ।
ਇਹ ਵੀਡੀਓ ਪਾ ਦਿਆ ਕਰ,
ਬਿਲਕੁਲ ਹਾਂ, ਮੈਨੂੰ ਉਹ ਦੱਸ ਦਿਓ ਵੀ ਸਾਨੂੰ ਆਹ ਦਿੱਕਤ ਆ, ਮੈਂ ਤੁਹਾਨੂੰ ਉਹ ਵੀਡੀਓ ਪਾ ਕੇ ਦੱਸ ਦਿਆ ਕਰੂੰ,
ਹਾਂ
ਬਸ ਕਮੈਂਟ ਕਰਿਆ ਕਰੋ।
ਆਹ ਦਿੱਕਤ ਇੱਥੇ ਹੱਲ ਹੁੰਦੀ ਆ।
ਹਾਂ
ਪਰ ਇਹ ਚੀਜ਼ ਨਾ ਥੋੜ੍ਹਾ ਜਿਹਾ ਮੈਂ ਇੱਕ ਚਾਹੁੰਦਾ, ਜਿਹੜੇ ਕਈ ਵਾਰੀ ਕੰਮ ਕਰਦੇ ਆ ਇਹ ਫੀਲਡ ਦੇ ਵਿੱਚ, ਮੈਂ ਦੇਖਿਆ ਮੈਂ ਜਮਾਂ ਉਹ ਕਈ ਵਾਰੀ ਮੇਰੀ ਖੁਰੀ ਲਾਈ ਦੀ ਮੈਂ ਵੀਡੀਓ ਹੁਣ ਬਾਈ ਪਾਉਣੋਂ ਹਟ ਗਿਆ।
ਹਾਂ
ਇਹਦਾ ਕਾਰਨ ਸੁਖਜਿੰਦਰ ਬਾਈ ਇਹ ਆ, 2-3 ਜਾਨਵਰਾਂ ਦਾ ਨੁਕਸਾਨ ਹੋ ਗਿਆ। ਹਰ ਇੱਕ ਜਗ੍ਹਾ 'ਤੇ ਇੱਕੋ ਬਿਮਾਰੀ 'ਤੇ ਇੱਕੋ ਹੀ ਮਤਲਬ ਟਰੀਟਮੈਂਟ ਨਹੀਂ ਲਾਗੂ ਹੁੰਦਾ।
ਹੂੰ ਨਹੀਂ ਹੁੰਦਾ।
ਉਹ ਤੁਹਾਡੀ ਘੋੜੇ ਦਾ ਤੋਰ ਨੇ ਦੱਸਣਾ ਵੀ ਮੇਰੇ 'ਤੇ ਕੀ ਚਾਹੀਦਾ ਮੈਨੂੰ। ਉਹ ਕੋਈ ਕਿਤਾਬ 'ਚ ਨਹੀਂ ਲਿਖੀ ਹੋਈ ਖੁਰੀ ਮੈਂ ਪੜ੍ਹ ਕੇ ਆਇਆ ਵੀ ਹਾਂ ਇਹਦੇ 'ਤੇ ਸਪੈਸ਼ਲ।
ਹੂੰ ਹੂੰ
ਹੁਣ ਜੇ ਪੋਰਸ ਦੀ ਗੱਲ ਕਰੀਏ ਜਾਂ ਕੋਈ ਹੋਰ ਘੋੜੇ ਦਾ ਪੈਰ ਬਾਹਰ ਆ, ਹੁਣ ਉਹ 'ਤੇ ਕਿਤਾਬ 'ਤੇ ਥੋੜ੍ਹੀ ਲਿਖਿਆ ਵੀ ਹਾਂ ਪੋਰਸ ਲਈ ਲਿਖਿਆ ਗਿਆ, ਉਹ ਤਾਂ ਇੱਕ ਤੁਹਾਨੂੰ ਆਈਡਲ ਦੱਸਿਆ ਹੋਇਆ।
ਹੂੰ ਹਾਂ
ਹੁਣ ਆਪਾਂ ਡਿਗਰੀਆਂ ਦੀ ਵੀ ਗੱਲ ਕਰੀਏ, 45-55 ਆਪਣੇ ਪੈਰ ਦਾ ਐਂਗਲ ਆ, ਪਰ ਆਹ ਜਿਹੜੀ ਅਲਾਈਨਮੈਂਟ ਆ ਇਹਦੇ ਹਿਸਾਬ 'ਚ ਐਂਗਲ ਬਣਨਾ, ਉਹ ਜ਼ਰੂਰੀ ਨਹੀਂ ਤੁਹਾਡਾ 45 'ਤੇ ਹੀ ਬਣਨਾ। ਔਰ ਤੁਸੀਂ ਪੈਰ ਵੱਢ ਕੇ ਉਹਨੂੰ 45 ਕਰ ਦਿਓ, ਘੋੜਾ ਦੁਖੀ ਕਰ ਦਿਓ, ਉਹ 55 ਵਾਲੇ ਨੂੰ ਤੁਸੀਂ 60 ਤੋਂ ਥੱਲੇ ਸਿੱਟ ਦਿਓ, ਉਹ ਘੋੜੇ ਦੀ ਕਨਫਰਮੇਸ਼ਨ ਦੇ ਹਿਸਾਬ ਨਾਲ ਆ, ਯਾਨੀ ਉਹਨੂੰ ਤੰਗ ਨਾ ਕਰੋ।
ਹੂੰ ਹੂੰ
ਜੇ ਤੁਸੀਂ ਕੰਮ ਕਰਨਾ ਜ਼ਰੂਰ, ਮੈਂ ਨਹੀਂ ਕਹਿੰਦਾ ਮੈਨੂੰ ਬਾਹਲੀ ਨੌਲੇਜ ਆ, ਪਰ ਜਿੰਨੀ ਕੁ ਤੁਹਾਡੇ ਕੋਲ ਆ ਭਾਈ ਬਣੇ, ਕਿਸੇ ਦੀ ਕਾਪੀ ਨਾ ਕਰੋ, ਆਪਦੇ ਧਿਆਨ ਨਾਲ ਦੇਖ ਕੇ ਕੰਮ ਕਰੋ, ਕਿਸੇ ਦਾ ਨੁਕਸਾਨ ਨਾ ਹੋਵੇ। ਤੁਸੀਂ ਆਪਦੀ ਟਰਾਇਲ ਲਈ ਕਿਸੇ ਦਾ ਗਲਤ ਨਾ ਕਰੋ ਵੀ ਸਿਰਫ ਤੁਸੀਂ ਆਪਦਾ ਟਰਾਇਲ ਲੈਣਾ ਵੀ ਦੇਖਦਾ ਕੀ ਠੀਕ ਹੋ ਜੂ, ਆਪਦੇ ਤਜਰਬੇ ਨਾ ਕਰੋ, ਕਿਉਂਕਿ ਇਹ ਸਭ ਲਈ ਦਿਲੋਂ ਨੇ, ਮੇਰੇ ਲਈ ਮੇਰਾ ਘੋੜਾ, ਬਾਈ ਲਈ ਬਾਈ ਦਾ, ਕਿਉਂਕਿ ਇਹਨੂੰ ਬਾਈ ਨੂੰ ਹੁਣੇ ਤੋਂ ਤਾਂ ਕੁਛ ਨਹੀਂ, ਜਿੱਡਾ ਮਰਜ਼ੀ ਤੁਸੀਂ ਮਹਿੰਗਾ ਲੱਖਾਂ ਕਰੋੜਾਂ ਵਾਲਾ ਮੂਹਰੇ ਕਰ ਦਿਓ ਯਾਰ, ਕੁਛ ਨਹੀਂ, ਇਹਦੇ ਲਈ ਇਹ ਜਾਨ, ਮੇਰੇ ਲਈ ਮੇਰਾ ਜਾਨ, ਜਿਹਦੇ ਲਈ ਅਗਲੇ ਦੀ 20,000 ਦੀ ਘੋੜੀ ਵੀ ਉਹਦੇ ਲਈ ਉਹਦੀ ਜਾਨ।
ਹੂੰ ਤਜਰਬੇ ਨਾ ਕਰੋ। ਹੂੰ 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 ਹੂੰ
ਤੁਸੀਂ ਐਵੇਂ ਆਪਦਾ ਤਜਰਬਾ ਕਰਕੇ ਕਿਸੇ ਦਾ ਜਾਨਵਰ ਨਾ ਖਰਾਬ ਕਰੋ, ਬਸ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਉਹਨੂੰ ਉਹੀ ਕਰੋ, ਆਪਦਾ ਤਜਰਬਾ ਨਾ ਕਰੋ ਵੀ ਇਹਦੇ ਕਰਕੇ ਦੇਖਦੇ ਠੀਕ ਹੋਊ ਕਿ ਨਹੀਂ, ਉਹ ਕੰਮ ਨਾ ਕਰੋ।
ਹੂੰ ਸਹੀ ਗੱਲ ਹੈ।
ਐਵੇਂ ਜਵਾਬ ਦੇ ਦਿਓ, ਨਹੀਂ ਹੁੰਦਾ ਉਹਦਾ ਤੁਹਾਡਾ ਕੋਈ ਅਗਲਾ ਇਹ ਨਹੀਂ ਹੈਗਾ ਵੀ ਹਾਂ ਤੁਹਾਡੀ ਮਤਲਬ ਬੇਇੱਜ਼ਤੀ ਫੀਲ ਹੁੰਦੀ ਹੈ ਵੀ ਮੇਰੇ ਤੋਂ ਆਉਂਦਾ ਨਹੀਂ। ਬਹੁਤ ਕੰਮਾਂ ਨੂੰ ਮੈਂ ਵੀ ਕਹਿੰਦਾ ਬਾਈ ਮੇਰੇ ਵੱਸ ਦੀ ਗੱਲ ਨਹੀਂ, ਜ਼ਰੂਰੀ ਨਹੀਂ ਵੀ ਹਾਂ ਤੁਸੀਂ ਸਾਰਾ ਕੁਛ ਹਰ ਜਗ੍ਹਾ 'ਤੇ ਤੁਸੀਂ ਸਹੀ ਹੋਵੋ, ਇਹ ਗੱਲ ਸਹੀ ਨਹੀਂ ਹੈ।
ਹਾਂ
ਮੈਂ ਕਹੀ ਜਾਂ ਮੈਨੂੰ ਬਾਹਲਾ ਹੀ ਪਤਾ, ਪਰ ਮੈਨੂੰ ਸਾਰਾ ਕੁਛ ਨਹੀਂ ਆਉਂਦਾ, ਕਈ ਵਾਰੀ ਹੱਥ ਖੜ੍ਹੇ ਵੀ ਕਰਨੇ ਪੈਂਦੇ ਵੀ ਨਹੀਂ ਬਾਈ ਮੇਰੇ ਤੋਂ ਨਹੀਂ।
ਹੂੰ
ਇਹ ਚੀਜ਼ਾਂ ਕਰੋ ਜੀ ਜ਼ਰੂਰ, ਤਜਰਬੇ ਨਾ ਕਰੋ, ਕਿਸੇ ਦਾ ਜਾਨਵਰ ਨਾ ਤੰਗ ਕਰੋ, ਕਿਉਂਕਿ ਇਹਦੇ ਤੋਂ ਉੱਤੇ ਮੈਂ ਕਹਿਣਾ ਅਸੀਂ ਸੇਵਾ ਕੀਤੀ ਇਹਨਾਂ ਦੀ ਕਰਮ ਵਾਲਿਆਂ ਦੀ, ਅੱਜ ਕਿੱਥੋਂ ਕਿੱਥੇ ਆ ਗਏ।
ਜਮਾਂ ਸਹੀ ਹੈ, ਜਮਾਂ ਸਹੀ, ਜਮਾਂ ਸਹੀ। ਹੂੰ ਹੂੰ
ਜੇ ਇਹਨਾਂ ਦੀ ਕੀਤੀ ਹੁਣ ਇਹਨਾਂ ਨੇ ਆਪਾਂ ਖਿਲਵਾੜ ਕਰਾਂਗੇ, ਫਿਰ ਇਹ ਥੱਲੇ ਵੀ ਸੱਟ ਸਕਦਾ ਵੀ ਚੱਲ ਥੱਲੇ ਸਾਨੂੰ ਤੰਗ ਕਰਦਾ ਤੂੰ।
ਹਾਂ, ਜਮਾਂ ਸਹੀ, ਜਮਾਂ ਸਹੀ।
ਜੇ ਤੁਹਾਨੂੰ ਰੱਬ ਨੇ ਐਡਾ ਕੁ ਬਣਾ ਤਾ, ਲੋਕ ਇਹਨਾਂ ਦੇ ਹਰ ਇੱਕ ਚੀਜ਼ ਦੇ ਬਾਈ ਪੈਰ ਨੂੰ ਕਹਿੰਦੇ ਆ ਵੀ ਪੈਰਾਂ 'ਚ ਜਾਂ ਚਰਨ, ਅਸੀਂ ਕੰਮ ਹੀ ਚਰਨਾਂ ਦਾ ਪੈਰਾਂ ਦਾ ਕਰਦੇ ਆ।
ਹੂੰ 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 ਇਹਦੇ ਪੈਰੀਂ ਹੱਥ ਲਾਉਣੇ ਹੀ ਲਾਉਣੇ ਆ।
ਪੈਰੀ ਹੱਥ ਲੱਗਦੇ ਹੀ ਲੱਗਦੇ ਆ, ਲੋਕ ਇੱਜ਼ਤ ਸਮਝਦੇ ਆ, ਅਦਬ ਕਰਦੇ ਆ ਪੈਰੀ ਹੱਥ ਲਾ ਕੇ, ਅਸੀਂ ਇਹਨਾਂ ਦੇ ਅਦਬ ਪੈਰਾਂ ਦਾ ਕਰਦੇ ਆ ਤੇ ਤਾਂ ਹੀ ਇੱਥੇ ਤੱਕ ਲੈ ਆਏ ਜੇ ਸਹੀ ਹੋ।
Love you bro, love you, love you, ਜਿਉਂਦੇ ਰਹੋ।
ਧੰਨਵਾਦ।